ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। Harjit Singh Rasulpur, ਜਿਹੜਾ ਕਿ nakli nihang ਦੇ ਨਾਮ ਨਾਲ ਮਸ਼ਹੂਰ ਹੈ, ਸਾਰੇ ਇਹਨੂੰ ਇੱਦਾਂ ਹੀ ਜਾਣਦੇ ਆ, ਪਰ ਬੀਤੀ ਕੱਲ੍ਹ ਇਹਨੂੰ ਇੱਕ ਨਵਾਂ ਨਾਮ ਮਿਲਿਆ। ਜਥੇਦਾਰ ਗੜਗੱਜ ਹੋਰਾਂ ਨੇ ਭਰੀ ਸਭਾ ਦੇ ਵਿੱਚ ਇਹਨੂੰ ਨਵਾਂ ਨਾਮ ਦਿੱਤਾ। ਉਹ ਨਵਾਂ ਨਾਮ ਹੈਗਾ ਬਹਿਰੂਪੀਆ, nakli nihang behroopia। ਸੋ ਬਹਿਰੂਪੀਏ ਦੀ ਉਪਾਧੀ ਮਿਲਣ ਤੋਂ ਬਾਅਦ ਇਹ ਬਹੁਤ ਹੀ ਜ਼ਿਆਦਾ ਲੋਹਾ ਲਾਖਾ ਹੋਇਆ, ਬਾਹਲਾ ਹੀ ਜ਼ਿਆਦਾ ਤੱਤਾ ਹੋਇਆ। ਗੜਗੱਜ ਹੋਰਾਂ ਨੇ ਆਖਿਆ ਬੀਤੀ ਕੱਲ੍ਹ ਜਥੇਦਾਰ ਸਾਹਿਬ ਨੇ, ਉਹ ਕਹਿੰਦੇ ਵੀ ਇਹ ਸਿੱਖਾਂ ਦੇ ਖਿਲਾਫ ਬੋਲਦਾ, ਸਿੱਖੀ ਦੇ ਖਿਲਾਫ ਬੋਲਦਾ ਔਰ ਬਹੁਤ ਕੁਝ ਇੱਦਾਂ ਦਾ ਕਰਦਾ ਹੈਗਾ ਜਿਹੜਾ ਕਿ ਗੁਰਮਤਿ ਤੋਂ ਵਿਹੂਣਾ ਆ, ਗੁਰਮਤਿ ਤੋਂ ਸੱਖਣਾ ਆ। ਇਹਨੇ ਪਹਿਰਾਵਾ ਨਿਹੰਗ ਸਿੰਘਾਂ ਵਾਲਾ ਪਾਇਆ ਹੋਇਆ ਆ। ਬਸ ਗੱਲ ਇੰਨੀ ਕੁ ਹੀ ਆ, ਜਿਹਦੇ ਕਰਕੇ ਉਹਨਾਂ ਨੇ ਇਹ ਗੱਲ ਆਖੀ ਵੀ ਇਹ ਬਹਿਰੂਪੀਆ ਆ। ਅੱਛਾ, ਔਰ ਤੁਸੀਂ ਦੇਖੋ ਜਦੋਂ ਇਹਨੂੰ ਬਹਿਰੂਪੀਆ ਐਲਾਨਿਆ ਗਿਆ ਨਾ ਉੱਥੇ, ਤਾਂ ਉਸ ਵੇਲੇ ਜਿੰਨੇ ਵੀ ਸੱਜਣ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਐਨ ਉੱਚੀ ਉੱਚੀ ਜੈਕਾਰੇ ਲਾਏ, ਸਹਿਮਤੀ ਪ੍ਰਗਟਾਈ ਜੈਕਾਰੇ ਲਾ ਕੇ ਵੀ ਹਾਂ ਆਪਾਂ ਇਸ ਗੱਲ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਉਸ ਤੋਂ ਬਾਅਦ ਲੋਹਾ ਲੱਖਾ ਹੋਇਆ, ਬਾਹਲਾ ਹੀ ਤੱਤਾ ਹੋਇਆ। ਇਹਨੇ ਹੁਣ ਕੀ ਕੀਤਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਬਾਰੇ ਵੀ ਇਹਨੇ ਅਪਸ਼ਬਦ ਬੋਲੇ ਆ। ਕੀ ਬੋਲਿਆ ਹੈਗਾ ਉਹ ਮੈਂ ਤੁਹਾਨੂੰ ਦੱਸੂੰਗਾ ਤੇ ਕੁਝ ਹੋਰ ਗੱਲਾਂ ਬਾਤਾਂ ਆਪਾਂ ਇਹਦੇ ਸੰਬੰਧ 'ਚ ਕਰਦੇ ਹਾਂ। ਵੈਸੇ ਨਾ ਬਹੁਤ ਸਾਰੇ ਸੱਜਣ, ਮੈਨੂੰ ਪੱਕਾ ਪਤਾ ਹੈਗਾ ਸੌ ਪਰਸੈਂਟ, ਜੇ ਕਿਤੇ ਆਹ harjit singh rasulpur ਮੇਰੀ ਗੱਲਬਾਤ ਨੂੰ ਸੁਣਦਾ ਹੋਵੇ ਨਾ, ਤਾਂ ਮੈਂ ਹਰਜੀਤ ਸਿੰਘ ਨੂੰ ਕਹਿਣਾ ਚਾਹੁੰਦਾ ਕਿ ਭਲਿਆ ਤੂੰ ਮੇਰੇ 'ਤੇ ਯਕੀਨ ਕਰਕੇ ਵੇਖ, ਤੂੰ ਥੱਲੇ ਕਮੈਂਟ ਪੜ੍ਹ ਕੇ ਵੇਖ ਲਈ ਜੇ ਆਹ ਮੇਰੀ ਵੀਡੀਓ ਕਿਧਰੇ ਤੇਰੇ ਤੱਕ ਪਹੁੰਚ ਜਾਏ। ਥੱਲੇ ਬਹੁਤ ਸਾਰੇ ਸੱਜਣਾਂ ਨੇ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਹੈਗੇ ਆ, ਉਹਨਾਂ ਨੇ ਵੀ ਕਹਿਣਾ ਸੱਜਣਾ ਯਾਰ ਤੂੰ ਕਿਹਦੇ ਬਾਰੇ ਗੱਲ ਕਰਨ ਲੱਗ ਪਿਆ ਯਾਰ, ਆਹ ਇਹਦੇ ਬਾਰੇ ਗੱਲ ਕਾਹਤੋਂ ਕਰਦਾ ਯਾਰ, ਤੂੰ ਰਹਿਣ ਦੇ ਇਹਨੂੰ। ਮੈਂ ਛੱਡਿਆ ਸੀਗਾ ਇਹਨੂੰ, ਮੈਂ ਸ਼ੁਰੂ ਸ਼ੁਰੂ ਵਿੱਚ ਇਹਦੇ ਬਾਰੇ ਗੱਲ ਕੀਤੀ ਸੀ ਜਦੋਂ ਇਹ ਅਯੁੱਧਿਆ ਉੱਥੇ ਰਾਮ ਮੰਦਿਰ ਦਾ ਉਦਘਾਟਨ ਹੋਣਾ ਸੀਗਾ, ਉੱਥੇ ਲੰਗਰ ਲਾਉਣ ਦੀ ਇਹਨੇ ਗੱਲ ਕੀਤੀ ਸੀ। ਉਹ ਤੋਂ ਬਾਅਦ ਕੁਝ ਹੋਰ ਇਹਨੇ ਇੱਦਾਂ ਦੀਆਂ ਗੱਲਾਂ, ਮੈਂ ਇੱਕ ਦੋ ਵਾਰੀ ਇਹਦੇ ਬਾਰੇ ਗੱਲ ਕੀਤੀ, ਉਹ ਤੋਂ ਬਾਅਦ ਮੈਂ ਛੱਡ ਦਿੱਤਾ ਇਹਦਾ ਖਹਿੜਾ। ਅਸਲ ਵਿੱਚ ਇਹ ਅਤੇ ਇੱਦਾਂ ਦੇ ਹੋਰ ਬਹੁਤ ਸਾਰੇ ਲੋਕ ਉਹ ਇਸ ਕੈਟਾਗਰੀ ਵਿੱਚ ਆਉਂਦੇ ਆ ਭਈ ਇਹਨਾਂ ਨੂੰ ਨਾ ਛੇੜੋ ਹੀ ਨਾ ਕਹਿ ਲਓ, ਜਾਂ ਜੋ ਕਰਦੇ ਆ ਜੋ ਬੋਲਦੇ ਆ ਇਹਨਾਂ ਨੂੰ ਨਜ਼ਰਅੰਦਾਜ਼ ਕਰ ਦਿਓ, ਇਹ ਉਸ ਕੈਟਾਗਰੀ ਦੇ ਵਿੱਚ ਆਉਂਦਾ। ਇਸ ਕਰਕੇ ਸਾਡੇ ਬਹੁਤੇ ਸੱਜਣ ਕਹਿੰਦੇ ਆ ਭਈ ਇਹਨੂੰ ਕਹੋ ਨਾ ਕੁਛ। ਇਹ ਉਹਨਾਂ ਲੋਕਾਂ ਦੀ ਕੈਟਾਗਰੀ ਵਿੱਚ ਆਉਂਦੇ ਆ ਵੀ ਜਿਨ੍ਹਾਂ ਲੋਕਾਂ ਦੇ ਬਾਰੇ ਇਹ ਗੱਲ ਕਹੀ ਜਾਂਦੀ ਆ ਕਿ ਯਾਰ ਫਲਾਨਾ ਬੰਦਾ ਯਾਰ ਉਹਦਾ ਉਹ ਉਹਦੇ ਲਈ ਤਾਂ ਮੈਨੂੰ ਦੁਰਫੁੱਟੇ ਮੂੰਹ ਕਹਿਣ ਨੂੰ ਵੀ ਮੇਰਾ ਚਿੱਤ ਨਹੀਂ ਕਰਦਾ। ਇਹ ਲੋਕ ਕੁਛ ਇੱਦਾਂ ਦੇ ਲੋਕਾਂ ਦੀ ਕੈਟਾਗਰੀ ਵਿੱਚ ਆਉਂਦੇ ਆ ਵੀ ਜੇ ਕਈ ਵਾਰੀ ਬੰਦਾ ਕਹਿੰਦਾ ਨਾ ਫਲਾਨਾ ਬੰਦਾ ਮੇਰੇ ਕਾਬੂ ਆ ਜਾਵੇ ਮੈਂ ਇਹਦੀ ਚੰਗੀ ਤਰ੍ਹਾਂ ਭੁਗਤ ਸਵਾਰਾਂ, ਇਹ ਆਪ ਦੱਸ ਕੇ ਵੀ ਕਿਸੇ ਨੂੰ ਆ ਜਾਵੇ ਨਾ ਵੀ ਮੈਂ ਫਲਾਨੀ ਜਗ੍ਹਾ ਆਉਣ ਲੱਗਾ ਤੇ ਸਵਾਰ ਲਓ ਮੇਰੀ ਭੁਗਤ, ਇਹਦੀ ਭੁਗਤ ਵੀ ਨਾ ਸਵਾਰਨ ਕੋਈ ਜਾਵੇ। ਬੰਦਾ ਬੰਦਾ ਨਾ ਕਈ ਵਾਰੀ ਸੋਚਦਾ ਯਾਰ ਵੀ ਮੈਂ ਜਿਹਦੇ ਚਾਰ ਖੜਕਾਉਣੀਆਂ ਜਾਂ ਜਿਹਦੀ ਮੈਂ ਸੇਵਾ ਕਰਨੀ ਆ ਜਾਂ ਜਿਹਦੀ ਮੈਂ ਖੁੰਬ ਟਪਾਈ ਕਰਨੀ ਆ, ਮੂਹਰੇ ਬੰਦਾ ਤੇ ਹੋਵੇ ਨਾ ਕੋਈ, ਹੈ ਨਾ। ਉਹ ਇਹਨੇ ਪਤਾ ਕੀ ਕਿਹਾ ਆ ਕੱਲ੍ਹ ਦੀ ਘਟਨਾ ਤੋਂ ਬਾਅਦ ਜਦੋਂ ਇਹਨੂੰ ਬਹਿਰੂਪੀਆ ਐਲਾਨਿਆ, ਸੁਣ ਕੇ ਵੇਖੋ ਤੁਸੀਂ। ਇੱਕ ਹੁੰਦਾ ਨਾ ਜਿੱਦਾਂ ਮੰਦਬੁੱਧੀ ਕਿਸਮ ਦਾ ਇਨਸਾਨ ਹੁੰਦਾ ਆ, ਖਰੇ ਉੱਦਾਂ ਦਾ ਇਹ ਹੈਗਾ ਇਹਦਾ ਮਾਈਂਡ ਸੈੱਟ, ਰੱਬ ਜਾਣੇ ਕੀ ਚੱਕਰ ਹੈਗਾ ਇਹਨੂੰ। ਇਹ ਕਹਿੰਦਾ ਜਿੱਦਾਂ ਨਾ ਕਹਿੰਦਾ ਹੁਣ ਕਹਿੰਦਾ ਮੇਰੇ 'ਚ ਕਮੀਆਂ ਕੀ ਆ ਜੀ ਦੱਸੋ, ਮੈਂ ਕਿਹੜਾ ਵੀ ਪੁੱਠੇ ਸਿੱਧੇ ਕੰਮ ਕਰਦਾ ਕੋਈ, ਮੈਂ ਕੋਈ ਨਸ਼ੇ ਵੇਚਦਾ, ਮੈਂ ਕੋਈ ਆਹ ਕਰਦਾ, ਮੈਂ ਕੋਈ ਉਹ ਕਰਦਾ ਆਖੇ।
ਇਹ ਮੈਂ ਕਹਿੰਦਾ ਜਿੱਦਾਂ ਬੀਬੀਆਂ ਕਹਿੰਦਾ ਰੰਗ ਬਿਰੰਗੇ ਕੱਪੜੇ ਪਾਉਂਦੀਆਂ ਅੱਜ ਕੱਲ੍ਹ, ਜੀਨਾਂ ਪਾਉਂਦੀਆਂ ਜਾਂ ਕੋਈ ਹੋਰ ਬੀਬੀਆਂ ਰੰਗ ਬਿਰੰਗੇ ਕੱਪੜੇ ਪਾਉਂਦੀਆਂ ਆ, ਇੱਦਾਂ ਕਹਿੰਦਾ ਮੈਂ ਵੀ ਕਹਿੰਦਾ ਰੰਗ ਬਿਰੰਗੇ ਚੋਲੇ ਪਾਉਂਦਾ ਆ। ਮਤਲਬ ਸੋਚ ਕੇ ਦੇਖੋ ਤੁਲਨਾ ਕਿਹਦੇ ਨਾਲ ਕਰਨ ਡਿਆ ਬੰਦਾ, ਬੰਦਾ ਜਨਾਨੀਆਂ ਨਾਲ ਤੁਲਨਾ ਕਰਨ ਡਿਆ ਵੀ ਜਨਾਨੀਆਂ ਦੇ ਸੂਟ ਵੱਖਰੀ ਗੱਲ ਵਾ, ਤੂੰ ਬੰਦਿਆਂ ਦੀ ਗੱਲ ਕਰ ਲਾ। ਹਾਂ, ਤੂੰ ਕਹ ਭਾਈ ਵੀ ਜਿੱਦਾਂ ਬੰਦੇ ਕੋਈ ਪੈਂਟ ਕਮੀਜ਼ ਪਾਉਂਦਾ, ਕੋਈ ਜੀਨ ਪਾਉਂਦਾ, ਕੋਈ ਟੀ ਸ਼ਰਟ ਪਾਉਂਦਾ ਹੈ, ਕਈ ਅੱਜ ਸਾਡੇ ਬੰਦੇ ਜਿਹੜੇ ਹੈਗੇ ਆ ਉਹ ਰੰਗ ਬਿਰੰਗੇ ਕੱਪੜੇ ਪਾਉ- ਪਾਉਂਦੇ ਆ, ਪੀਲੀ ਕਮੀਜ਼ ਪਾ ਲਈ, ਲਾਲ ਕਮੀਜ਼ ਪਾ ਲਈ, ਨੀਲੀ ਪਾ ਲਈ ਜਾਂ ਕੋਈ ਹੋਰ ਅੱਡ ਅੱਡ ਤਰ੍ਹਾਂ ਦੇ ਰੰਗ, ਵੀ ਤੂੰ ਇੱਦਾਂ ਦੀ ਗੱਲ ਕਰ। ਉਹਨੇ ਬੀਬੀਆਂ ਦਾ ਜ਼ਿਕਰ ਕੀਤਾ, ਆਪਣੀ ਤੁਲਨਾ ਉਹਨੇ ਬੀਬੀਆਂ ਨਾਲ ਕੀਤੀ, ਜਿੱਦਾਂ ਬੀਬੀਆਂ ਪਾਉਂਦੀਆਂ ਰੰਗ ਬਿਰੰਗੇ ਕੱਪੜੇ, ਇੱਦਾਂ ਕਹਿੰਦਾ ਮੈਂ ਰੰਗ ਬਿਰੰਗੇ ਚੋਲੇ ਪਾਉਂਦਾ ਆ। ਇਹ ਇਸ ਕਿਸਮ ਦੀ ਮਾਨਸਿਕਤਾ ਦਾ ਬੰਦਾ ਆ ਉਹ। ਅੱਛਾ, ਜਿਹੜੇ ਸੱਜਣ ਮੇਰੇ ਬਾਰੇ ਕਹਿਣਗੇ ਕਿ ਸੱਜਣਾ ਯਾਰ ਤੂੰ ਕਾਹਤੋਂ ਇਹਦੇ ਬਾਰੇ ਗੱਲ ਕਰਨ ਡਿਆ ਪਿਆ, ਮੈਂ ਇਹਦੇ ਬਾਰੇ ਗੱਲਬਾਤ ਤਾਂ ਕਰਨ ਲੱਗਾ ਹੈਗਾ ਕਿਉਂਕਿ ਬੀਤੀ ਕੱਲ੍ਹ ਜਥੇਦਾਰ ਗੜਗੱਜ ਹੋਰਾਂ ਨੇ ਇਹਦੇ ਬਾਰੇ ਗੱਲ ਕੀਤੀ ਹੈ ਔਰ ਜਿਹੜਾ ਉੱਥੇ ਇਕੱਠ ਸੀਗਾ ਹੋਇਆ ਉਹਨਾਂ ਨੇ ਸਹਿਮਤੀ ਪ੍ਰਗਟਾਈ ਆ, ਉਹਨਾਂ ਨੇ ਜੈਕਾਰਾ ਲਾਇਆ, ਭਾਵ ਕਿ ਉਹਨਾਂ ਨੇ ਵੀ ਬੀਤੀ ਕੱਲ੍ਹ ਇਹਨੂੰ ਚੇਤੇ ਕੀਤਾ ਆ। ਚੇਤੇ ਕੀਤਾ ਕਰਕੇ ਮੈਂ ਕਿਹਾ ਚਲੋ ਮੈਂ ਵੀ ਚੇਤੇ ਕਰ ਲਵਾਂ। ਇਹ ਕਹਿੰਦਾ ਭਈ ਮੈਂ ਕਿਹੜਾ ਗਲਤ ਕੰਮ ਕੀਤਾ, ਮੈਂ ਤੇ ਕਹਿੰਦਾ ਰਾਸ਼ਟਰੀ ਸੰਤ ਦੀ ਮੈਨੂੰ ਉਪਾਧੀ ਮਿਲੀ ਕਹਿੰਦਾ, ਮਤਲਬ ਆਪਣੇ ਆਪ ਨੂੰ ਖੁਦ ਦੱਸਦਾ। ਕਈਆਂ ਨੇ ਥੱਲੇ ਕਮੈਂਟ ਕਰਨੇ ਹੁੰਦੇ ਆ ਵੀ ਸਰਕਾਰੀ ਸੰਤ, ਉਹ ਤੇ ਆਪ ਕਹਿਣ ਡਿਆ ਆ। ਤੁਸੀਂ ਸੋ ਦੇਖੋ ਤਾਂ ਸਹੀ ਉਹਦੀ ਮਾਨਸਿਕਤਾ। ਕਹਿੰਦਾ ਮੈਂ ਤੇ ਆਪ ਰਾਸ਼ਟਰੀ ਸੰਤ ਆ, ਮੈਨੂੰ ਸੰਤ ਦੀ ਉਪਾਧੀ ਦਿੱਤੀ ਹੋਈ ਆ, ਰਾਸ਼ਟਰੀ ਸੰਤ ਦੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪੂਰੀ ਕੌਮ ਸਤਿਕਾਰ ਕਰਦੀ ਹੈ। ਇਹ ਪਤਾ ਹੀ ਕਹਿੰਦਾ ਮੈਂ ਭਿੰਡਰਾਂ ਵਾਲੇ ਵਾਂਗੂ ਕਹਿੰਦਾ ਕੋਈ ਸਿੱਖਾਂ ਨੂੰ ਬਦਨਾਮ ਥੋੜ੍ਹੀ ਕੀਤਾ, ਸਿੱਖ ਕੌਮ ਨੂੰ ਬਦਨਾਮ ਕੀਤਾ ਮੈਂ ਕੋਈ ਉਹਦੇ ਵਾਂਗੂ, ਐਦਾਂ ਕਹਿੰਦਾ ਇਹ। ਇਹਨੂੰ ਭਲੇ ਨੂੰ ਕੋਈ ਪੁੱਛੇ ਵੀ ਤੂੰ ਸਿੱਖਾਂ ਨੂੰ ਪੁੱਛ ਕੇ ਵੇਖ ਤਾਂ ਇਹ ਗੱਲ ਵੀ ਸਿੱਖ ਕੀ ਸਮਝਦੇ ਆ, ਵੀ ਸਿੱਖ ਐਦਾਂ ਸਮਝਦੇ ਆ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਬਦੌਲਤ ਸਾਡਾ ਸਿਰ ਨੀਵਾਂ ਹੋਇਆ, ਐਉਂ ਸਮਝਦੇ ਆ ਸਿੱਖ? ਤੂੰ ਲੱਭ ਕੇ ਵਿਖਾ ਸਿੱਖ। ਹੁਣ ਜੇ ਤੈਨੂੰ ਆਪਣੇ ਆਪ ਨੂੰ ਇਹ ਭਰਮ ਹੋ ਗਿਆ ਜਾਂ ਤੈਨੂੰ ਜਿਨ੍ਹਾਂ ਨੇ ਤੈਨੂੰ ਰਾਸ਼ਟਰੀ ਸੰਤ ਦੀ ਉਪਾਧੀ ਦੇਤੀ ਹੋਊਗੀ ਉਹਨਾਂ ਨੇ ਤੈਨੂੰ ਕਹਿਤਾ ਹੋਊਗਾ ਵੀ ਤੂੰ ਹੀ ਸਿੱਖ ਹੋਆ ਇਕੱਲਾ ਹੀ ਇੱਕ, ਬਾਕੀ ਤਾਂ ਬਾਕੀ ਸਾਰੇ ਇਹੀ ਆ, ਤੇ ਇੱਕ ਤੂੰ ਹੋ ਗਿਆ, ਇੱਕ ਬੂਟਾ ਸਿੰਘ ਹੋ ਗਿਆ, ਇੱਕ ਨੇਕੀ ਹੋ ਗਿਆ, ਆ ਹੋਰ ਇੱਦਾਂ ਦੇ ਦੋ ਚਾਰ ਹੈਗੇ ਆ, ਮੈਨੂੰ ਨਾਂ ਭੁੱਲ ਜਾਂਦੇ ਕਈਆਂ ਦੇ। ਉਹਨਾਂ ਦੇ ਫੋਲੋਵਰ ਜਿਹੜੇ ਹੈਗੇ ਆ ਉਹ ਪਤਾ ਕਿੱਦਾਂ ਦੇ ਆ? ਉਹਨਾਂ ਦੇ ਫੋਲੋਵਰ ਉਹ ਆ ਜਿਹੜੇ ਉਹਨਾਂ ਦੀਆਂ ਵੀਡੀਓ ਜੇ ਕਿਤੇ ਭੁੱਲ ਭੁਲੇਖੇ ਸੁਣ ਵੀ ਲੈਂਦੇ ਆ, ਕਈ ਸ਼ੁਗਲ ਮਿਲ ਨਾਲ ਸੁਣ ਲੈਂਦੇ ਆ, ਥੱਲੇ ਉਹਨਾਂ ਦੇ ਲੰਬ ਹੀ ਕੱਢਦੇ ਆ। ਲੰਬ ਕੱਢਣ ਦਾ ਭਾਵ ਉਹਨਾਂ ਦੇ ਦੁਆਲੇ ਹੀ ਹੁੰਦੇ ਆ, ਰੇਲ ਹੀ ਬਣਾਉਂਦੇ ਆ ਉਹਨਾਂ ਦੀ, ਲਾਹਨਤ ਹੀ ਪਾਉਂਦੇ ਆ ਉਹਨਾਂ ਨੂੰ। ਸੋ ਉਹਨਾਂ ਲੋਕਾਂ ਦੀ ਕੈਟਾਗਰੀ ਦੇ ਵਿੱਚ ਇਹ ਆਉਂਦਾ। ਉਹਨਾਂ ਨੇ ਹੁਣ ਤੈਨੂੰ ਕਹਿ ਤਾ ਹੋਊਗਾ ਵੀ ਤੂੰ ਹੀ ਸਿੱਖ ਵਾਂ ਜਾਂ ਤੇਰੇ ਵਰਗੇ ਪੰਜ ਸੱਤ ਹੋਰ ਹੈਗੇ ਆ, ਬਾਕੀ ਤਾਂ ਸਾਰੇ ਬਸ ਐਂ ਹੀ ਤੁਰੇ ਫਿਰਦੇ ਆ। ਹੁਣ ਤੂੰ ਭਰਮ ਪਾਲ ਕੇ ਬਹਿ ਗਿਆ ਆਪਣੇ ਚਿੱਤ ਦੇ ਵਿੱਚ ਕਿ ਮੈਂ ਸਿੱਖ ਵਾਂ ਤੇ ਮੈਂ ਕਿਹੜਾ ਵੀ ਜਿੱਦਾਂ ਕਹਿਣ ਡਿਆ ਉਹ ਵੀ ਸਿੱਖ ਕੌਮ ਦਾ ਮੈਂ ਸਿਰ ਨੀਵਾਂ ਕੀਤਾ। ਤੂੰ ਸਿਰ ਨੀਵਾਂ ਕਿੱਦਾਂ ਨਹੀਂ ਕੀਤਾ? ਸੰਤ ਭਿੰਡਰਾਂ ਵਾਲਿਆਂ ਬਾਰੇ ਜਿਹੜੇ ਇਹ ਲਫ਼ਜ਼ ਬੋਲਣ ਡਿਆ, ਕੋਈ ਸਿੱਖ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਬੈਠਾ ਪੁੱਛ ਕੇ ਵੇਖੋ, ਸਿੱਖ ਮਾਣ ਦੇ ਨਾਲ ਕਹਿੰਦੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਹੈ।
ਹਰ ਕੋਈ ਉੱਥੇ ਨਤਮਸਤਕ ਹੁੰਦਾ ਜਦੋਂ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦਾ ਦਰਬਾਰ ਸਾਹਿਬ, ਅਜਾਇਬ ਘਰ ਜਾਂਦਾ, ਉੱਥੇ ਜਾ ਕੇ ਉਹ ਤਸਵੀਰ ਵੀ ਵੇਖ ਕੇ ਆਉਂਦਾ। ਸਿੱਖ ਸਮਝਦਾ ਕਿ ਸਮੇਂ ਦੀ ਹਕੂਮਤ ਨੂੰ ਟੱਕਰ ਦਿੱਤੀ ਸੀ ਉਹਨਾਂ ਨੇ। ਤੂੰ ਆਪਣੇ ਅੱਲੇ ਸੋਚ ਕੇ ਤਾਂ ਵੇਖ। ਹੁਣ ਮੈਂ ਲੱਗਾ ਸੀ ਤੁਲਨਾ ਕਰਨ, ਤੁਲਨਾ ਤਾਂ ਮੈਨੂੰ ਲੱਗਦਾ ਕਿ ਮੈਂ ਆਪਣੇ ਨਾਲ ਨਾ ਕਰਾਂ ਇਹਦੀ, ਇਸ ਬੰਦੇ ਦੀ। ਸੰਤ ਭਿੰਡਰਾਂ ਵਾਲਿਆਂ ਦੇ ਨਾਲ ਤੁਲਨਾ ਕਰਨ ਲੱਗਿਆ ਤਾਂ ਮੈਨੂੰ ਸ਼ਰਮ ਆਉਂਦੀ ਆ ਕਿ ਦੁਰ ਫਿੱਟੇ ਇਹਨੇ। ਅੱਛਾ, ਇੱਕ ਹੋਰ ਗੱਲ ਕਹੀ ਕੱਲ੍ਹ, ਮੈਂ ਸੱਚ ਫੇਸਬੁੱਕ ਤੇ ਪੋਸਟ ਵੀ ਲਿਖ ਕੇ ਪਾਈ ਸੀ। ਇਹ ਕਹਿੰਦਾ ਮੈਨੂੰ punjab ਦੇ ਵਿੱਚ ਖਰੇ ਜੰਮਣ ਤੇ ਕਹਿੰਦਾ ਮੈਨੂੰ ਸ਼ਰਮ ਆਉਣ ਡਈ ਓ ਆ। ਉਹ ਮੈਂ ਕਿਹਾ ਭਰਾਵਾ, ਜੇ ਤੈਨੂੰ ਇਸ ਗੱਲ ਦੀ ਸ਼ਰਮ ਆਉਣ ਡਈ ਆ ਨਾ ਵੀ ਤੂੰ punjab ਦੇ ਵਿੱਚ ਜੰਮਿਆ, ਤੇ ਸ਼ਰਮ ਮੈਂ ਕਿਹਾ ਭਰਾਵਾ ਸਾਨੂੰ ਵੀ ਆਉਣ ਡਈ ਜੇ ਵੀ ਤੂੰ punjab ਦੇ ਵਿੱਚ ਕਾਸ ਨੂੰ ਜੰਮ ਪਿਆ। ਮਤਲਬ ਜਵਾਬ ਜਿੱਦਾਂ ਦੀ ਉਹ ਗੱਲ ਕਰਦਾ ਉੱਦਾਂ ਦੇ ਜਵਾਬ ਦੇਣਾ ਸੀਗਾ ਆਪਾਂ ਉਹਨੂੰ। ਮੈਂ ਇਕੱਲੇ ਨੇ ਥੋੜ੍ਹੀ, ਪਤਾ ਨਹੀਂ ਕਿੰਨੇ ਲੋਕਾਂ ਨੇ ਉਹਨੂੰ ਜਵਾਬ ਦਿੱਤਾ, ਆਹੀ ਜਵਾਬ ਦਿੱਤਾ ਆ। ਸੰਤ ਭਿੰਡਰਾਂ ਵਾਲੇ ਉਹ ਤੇ ਸਮੇਂ ਦੀ ਹਕੂਮਤ ਦੇ ਧੱਕੇਸ਼ਾਹੀਆਂ ਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰਦੇ, ਜਾਮੇ ਸ਼ਹਾਦਤ ਪੀ ਗਏ, ਤੇ ਤੂੰ ਤੇਰੇ ਬਾਰੇ ਹੁਣ ਗੱਲ ਕੀ ਕਰੀਏ? ਹੁਣ ਕਹਿਣਾ ਕਈਆਂ ਨੇ ਵੀ ਕੰਪੈਰੀਜ਼ਨ ਕਹਿੰਦਾ ਹੀ ਕਰਨਾ ਨਹੀਂ, ਫੇਰ ਕਰ ਦਿੱਤਾ। ਹੁਣ ਮਤਲਬ ਗੱਲ ਤਾਂ ਹੁਣ ਕਿਸੇ ਤਰੀਕੇ ਨਾਲ ਕਰਨੀ ਪਊਗੀ। ਤੂੰ ਤੇ ਧੱਕੇਸ਼ਾਹੀਆਂ ਕਰਨ ਵਾਲੀ ਹਕੂਮਤ, ਤੂੰ ਤੇ ਉਹਨਾਂ ਦੀ ਝੋਲੀ ਦੇ ਵਿੱਚ ਬੈਠਾ ਆ। ਤੂੰ ਤੇ ਖੁਦ ਮੰਨਣ ਡਿਆ ਕਿ ਮੈਨੂੰ ਉਹਨਾਂ ਨੇ ਰਾਸ਼ਟਰੀ ਸੰਤ ਦਾ ਖਿਤਾਬ ਜਿਹਾ ਦਿੱਤਾ ਹੋਇਆ ਆ। ਸਮੇਂ ਦੀਆਂ ਹਕੂਮਤਾਂ ਧੱਕਾ ਕਰਦੀਆਂ ਪਬਲਿਕ ਦਾ, ਆਮ ਲੋਕਾਂ ਦੀ ਦਾ। ਜੇ ਤੈਨੂੰ ਲੱਗਦਾ ਕਿ ਤੂੰ ਦੇਸ਼ ਭਗਤ ਵਾਂ ਤਾਂ ਆਪਣੇ ਮੁਲਕ ਵੱਲੇ ਝਾਤ ਮਾਰ ਕੇ ਵੇਖ ਲਾ ਵੀ ਸਮੇਂ ਦੀਆਂ ਹਕੂਮਤਾਂ ਨੇ ਦੇਸ਼ ਦਾ ਕਿੰਨਾ ਕੁ ਭਲਾ ਕੀਤਾ, ਦੇਸ਼ ਵਾਸੀ ਕਿੰਨੇ ਕੁ ਸੁੱਖ ਨੇ, ਦੇਸ਼ ਦੀਆਂ ਘੱਟ ਗਿਣਤੀ ਕੌਮਾਂ ਕਿੰਨੀਆਂ ਕੁ ਖੁਸ਼ ਨੇ। ਕਿੰਨੇ ਵਰ੍ਹੇ ਹੋ ਗਏ ਇਸ ਮੁਲਕ ਨੂੰ ਆਜ਼ਾਦ ਹੋਇਆਂ ਨੂੰ, ਲੋਕ ਅੱਜ ਵੀ ਰੋਟੀ, ਕੱਪੜਾ, ਮਕਾਨ, ਹੈਲਥ, ਐਜੂਕੇਸ਼ਨ, ਲੋਕੀ ਤਾਂ ਅੱਜ ਉਹਨਾਂ ਚੀਜ਼ਾਂ ਨੂੰ ਵੀ ਤਰਸਣ ਡਏ ਆ। ਵੱਡੀ ਗਿਣਤੀ ਹੈਗੀ ਆ ਇਸ ਕਿਸਮ ਦੇ ਲੋਕਾਂ ਦੀ। ਸ਼ਰਮ ਨਹੀਂ ਆਉਂਦੀ ਹੈਗੀ ਉਸ ਵੇਲੇ ਜਦੋਂ ਇੱਥੋਂ ਦੀਆਂ ਅਦਾਲਤਾਂ ਨੂੰ ਵੀ ਮਾਨਤਾ ਦੇਣੀ ਪੈ ਜਾਂਦੀ ਆ ਵੀ ਦੇਹ ਵਪਾਰ ਨੂੰ ਮਾਨਤਾ ਆ। ਮਤਲਬ ਸੋਚ ਕੇ ਦੇਖੋ, ਰੁਜ਼ਗਾਰ ਆਪਣੇ ਮੁਲਕ ਦੀਆਂ ਧੀਆਂ ਭੈਣਾਂ ਨੂੰ ਨਹੀਂ ਦੇ ਪਾ ਰਹੇ, ਫਿਰ ਠੀਕ ਆ ਜੀ, ਉਹ ਇਸ ਕੰਮ ਦੇ ਵਿੱਚ ਪੈ ਗਈਆਂ, ਇਹ ਧੰਦੇ ਦੇ ਵਿੱਚ ਪੈ ਗਈਆਂ, ਮਾਨਤਾ ਦੇ ਦਿਓ ਇਹਨਾਂ ਨੂੰ। ਉਹਨਾਂ ਨੂੰ ਤੇ ਉਹ 'ਚੋਂ ਕੱਢ ਕੇ ਲੈ ਕੇ ਆਉਣਾ ਸੀਗਾ ਉਹਨਾਂ ਨੂੰ ਵੀ ਇਸ ਦਲਦਲ ਦੇ ਵਿੱਚ ਤੁਸੀਂ ਨਹੀਂ ਧਸਣਾ, ਆਪਾਂ ਤੁਹਾਨੂੰ ਬਦਲ ਦਿੰਦੇ ਹਾਂ, ਅਸੀਂ ਤੁਹਾਨੂੰ ਰੁਜ਼ਗਾਰ ਦਿੰਦੇ ਹਾਂ, ਤੁਸੀਂ ਇਸ ਕੰਮ ਦੇ ਨਾਲ ਪੈਸੇ ਨਹੀਂ ਕਮਾਉਣੇ, ਤੁਸੀਂ ਆਪਦਾ ਜਿਸਮ ਨਹੀਂ ਜੇ ਵੇਚਣਾ। ਹੁਣ ਸਾਹਮਣੇ ਤਾਂ ਹੈਗਾ ਸਾਰਾ ਕੁਝ। ਹੁਣ ਉਹਨਾਂ ਨੇ ਤੈਨੂੰ ਸੰਤ ਕਹਿ ਦਿੱਤਾ, ਉਹਨਾਂ ਨੇ ਤੈਨੂੰ ਸਿੱਖ ਡਿਕਲੇਅਰ ਕਰ ਦਿੱਤਾ, ਤੈਨੂੰ ਹੁਣ ਲੱਗਣ ਡਿਆ ਵੀ ਆ ਸਭ ਠੀਕ ਆ, ਸਾਰਾ ਕੁਝ ਵਾਜਬ ਆ। ਹੁਣ ਤੂੰ ਆਪਣੇ ਬਾਰੇ ਸੋਚ ਕੇ ਵੇਖ ਲਾ ਵੀ ਤੂੰ ਕੌਣ ਹੋਇਆ ਭਲਾ, ਕਿੱਦਾਂ ਦਾ ਹੋਇਆ ਤੂੰ ਭਲਾ। ਸਾਹਮਣੇ ਹੀ ਆ ਸਾਰਾ ਕੁਝ, ਕੋਈ ਲੁਕੀ ਹੋਈ ਗੱਲ ਤਾਂ ਨਹੀਂ ਹੈਗੀ। ਮੈਂ ਤੇ ਸਾਡੇ ਵਾਲਾ ਜਿਹੜਾ ਭਾਈਚਾਰਾ ਹੈਗਾ, ਸਾਡੇ ਪੱਤਰਕਾਰ ਭਾਈਚਾਰੇ ਵਾਲੇ ਹੈਗੇ, ਵੈਸੇ ਮੈਨੂੰ ਇਹ ਵੀ ਪਤਾ ਹੈਗਾ ਕਿਉਂਕਿ ਮੇਰੀ ਲਾਈਨ ਆ, ਕਈ ਬੰਦੇ ਨਾ ਪੱਤਰਕਾਰਾਂ ਦੁਆਲੇ ਵੀ ਹੋ ਜਾਂਦੇ ਆ ਵੀ ਤੁਸੀਂ ਐਵੇਂ ਇਹਦਾ ਨਾਲ ਇੰਟਰਵਿਊ ਕਰਨ ਜਾਂਦੇ ਕਾਹਤੋਂ ਹੈਗੇ ਆ? ਮੈਂ ਤੁਹਾਨੂੰ ਇੱਕ ਗੱਲ ਪੱਕੀ ਦੱਸ ਦਿੰਦਾ, ਜਿਹੜੇ ਸਾਡੇ ਵਰਗੇ ਪੱਤਰਕਾਰ ਚਲੇ ਵੀ ਜਾਂਦੇ ਆ ਨਾ, ਮੈਂ ਨਹੀਂ ਕੀਤੀ ਕਦੀ ਇੱਦਾਂ ਦੇ ਬੰਦੇ ਦੀ ਇੰਟਰਵਿਊ। ਪਹਿਲਾਂ ਪਹਿਲਾਂ ਮੈਂ ਜਿਹੜਾ ਸ਼ਿਵ ਸ਼ਿਵ ਸੈਨਾ ਵਾਲੇ, ਇਹਨਾਂ ਦੀ ਮੈਂ ਪਹਿਲਾਂ ਪਹਿਲਾਂ ਇੰਟਰਵਿਊ ਕੀਤੀ। ਮੈਂ ਨਵਾਂ ਨਵਾਂ ਸੀਗਾ ਮੈਂ ਇਸ ਫੀਲਡ ਦੇ ਵਿੱਚ, ਮੈਨੂੰ ਪਤਾ ਨਹੀਂ ਸੀਗਾ ਵੀ ਇਹ ਇੰਟਰਵਿਊ ਉਹਨਾਂ ਨੇ ਆਪ ਅਪਰੋਚ ਕਰਨੀ ਕਈ ਵਾਰ ਵੀ ਆਪਾਂ ਇੰਟਰਵਿਊ ਸਾਡੀ ਕਰ ਲਓ ਜੀ। ਅੱਛਾ, ਮੈਂ ਕਹਿੰਦਾ ਵੀ ਚੱਲ ਠੀਕ ਆ। ਮੈਂ ਕੀ ਸੋਚ ਸੋਚਿਆ ਕਰਨਾ, ਮੈਂ ਕਹਿੰਦਾ ਵੀ ਚਲੋ ਜੇ ਆਪ ਕਹਿਣ ਡਿਆ ਵੀ ਚੱਲ ਮੈਂ ਇਹਨੂੰ ਸਵਾਲ ਐਵੇਂ ਦੇ ਪਾਉਣੇ ਆ ਜਿਨ੍ਹਾਂ ਦੇ ਇਹਦੇ ਕੋਲ ਜਵਾਬ ਨਹੀਂ ਹੋਣੇ, ਕਿਉਂਕਿ ਜਵਾਬ ਉਹਨਾਂ ਦੇ ਕੋਲੇ ਹੁੰਦੇ ਹੀ ਨਹੀਂ ਹੈਗੇ। ਅੱਛਾ, ਮੈਂ ਇਸ ਕਰਕੇ ਇੰਟਰਵਿਊ ਕਰਨੀ, ਉਹਨਾਂ ਦੇ ਕੋਲ ਜਵਾਬ ਹੋਣੇ ਨਾ, ਮੈਂ ਤੱਥਾਂ ਤੇ ਦਲੀਲਾਂ ਦੇ ਹਿਸਾਬ ਨਾਲ ਗੱਲ ਕਰਨੀ, ਉਹਨਾਂ ਨੇ ਐਂ ਦੀਆਂ ਓਂ ਦੀਆਂ ਕਰੀ ਕੁਰੀ ਜਾਣੀਆਂ। ਥੱਲੇ ਉਹਨਾਂ ਨੇ ਕਮੈਂਟ ਜਿਹੜੇ ਉਹਨਾਂ ਨੂੰ ਆਉਣੇ, ਉਹਨਾਂ ਦੇ ਵਾਸਤੇ ਜਿਹੜਾ ਸਤਿਕਾਰ ਥੱਲੇ ਲੋਕਾਂ ਨੇ ਉਹਨਾਂ ਨੂੰ ਇਹਨਾਂ ਨੂੰ ਦੇਣਾ, ਉਹ ਇਹ ਕਮੈਂਟ ਇਕੱਠੇ ਕਰਕੇ ਨਾ ਇਹ ਫਿਰ ਚੱਲ ਜਾਂਦੇ ਪ੍ਰਸ਼ਾਸਨ ਦੇ ਕੋਲ, ਕਹਿੰਦੇ ਦੇਖੋ ਜੀ ਸਾਨੂੰ ਧਮਕੀਆਂ ਆਉਣ ਡਈਆਂ, ਸਾਨੂੰ ਕੋਈ ਜਾਨੋਂ ਮਾਰਨ ਦੀ ਧਮਕੀ ਦੇਣ ਡਿਆ ਆ, ਦੇਖੋ ਸਾਡੇ ਬਾਰੇ ਕੋਈ ਬੁਰਾ ਭਲਾ, ਸਾਡੀ ਜਾਨ ਨੂੰ ਖਤਰਾ ਹੈ ਜੀ, ਸਾਨੂੰ ਸੁਰੱਖਿਆ ਦੇ ਦਿਓ। ਇਹਨਾਂ ਨੂੰ ਸੁਰੱਖਿਆ ਮਿਲ ਜਾਣੀ। ਜਾਂ ਇਸ ਕਰਕੇ ਇੰਟਰਵਿਊ, ਜਾਂ ਫਿਰ ਜਿਹਨਾਂ ਨੂੰ ਸੁਰੱਖਿਆ ਮਿਲੀ ਹੋਈ ਹੈ ਸੁਰੱਖਿਆ ਬਹਾਲ ਰਵੇ, ਸਾਡੀ ਸੁਰੱਖਿਆ ਕਿਧਰੇ ਸਰਕਾਰ ਵਾਪਸ ਨਾ ਲੈ ਲਵੇ, ਜਾਂ ਅਸੀਂ ਚਾਹੁੰਦੇ ਹਾਂ ਭਈ ਸਾਡੇ ਕੋਲ ਤਿੰਨ ਗਨਮੈਨ ਆ, ਸਾਨੂੰ ਦੋ ਹੋਰ ਮਿਲ ਜਾਣ, ਉਹਦੇ ਵਾਸਤੇ ਤਾਂ ਕਰਦੇ ਸੀ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਫਿਰ ਮੈਂ ਇਹਨਾਂ ਦਾ ਖਹਿੜਾ ਛੱਡਤਾ। ਮੈਂ ਕਿਹਾ ਨਹੀਂ, ਜਿੱਦਣ ਕੋਈ ਖਾਸ ਕੋਈ ਇੱਦਾਂ ਦੀ ਗੱਲਬਾਤ ਹੋਇਆ ਕਰੂੰਗੀ ਉੱਦਣ ਇਹਨਾਂ ਦੀ ਇੰਟਰਵਿਊ ਕਰਨੀ ਆ ਆਪਣੀ ਮਰਜ਼ੀ ਦੇ ਨਾਲ। ਜਦੋਂ ਇਹ ਆਪ ਚੱਲ ਕੇ ਆਉਂਦੇ ਆ ਉਦੋਂ ਇਹਨਾਂ ਦੇ ਮਨ 'ਚ ਆਹ ਸਾਰਾ ਕੁਝ ਘੁੰਮਣ ਡਿਆ ਹੁੰਦਾ, ਮੈਂ ਨਹੀਂ ਕਰਦਾ। ਅੱਛਾ ਚਲੋ ਖੈਰ, ਕਈ ਪੱਤਰਕਾਰ, ਮੈਂ ਨਹੀਂ ਉਹਨਾਂ ਪੱਤਰਕਾਰਾਂ ਦੇ ਕੋਈ ਬਹੁਤੀ ਗੱਲ ਕਰਦਾ ਖਿਲਾਫ, ਉਹ ਇਸ ਕਰਕੇ ਵੀ ਚੱਲ ਜਾਂਦੇ ਆ ਵੀ ਮੈਂ ਇੱਦਾਂ ਦੇ ਬੰਦੇ ਨਾਲ ਇੰਟਰਵਿਊ ਕਰੂੰਗਾ ਤੇ ਸਾਡੇ ਚੈਨਲ ਨੂੰ ਕਾਫੀ ਜ਼ਿਆਦਾ ਟੀ ਆਰ ਪੀ ਮਿਲੂਗੀ, ਤਾਂ ਕਰਕੇ ਕਈ ਚੱਲ ਜਾਂਦੇ ਆ। ਭਰਾਵੋ, ਪੱਤਰਕਾਰਾਂ ਦਾ ਵੀ ਗੁੱਸਾ ਨਾ ਕਰਿਆ ਕਰੋ, ਚੈਨਲਾਂ ਵਾਲਿਆਂ 'ਤੇ ਵੀ ਕੋਈ ਬਹੁਤਾ ਗੁੱਸਾ ਨਾ ਕਰਿਆ ਕਰੋ, ਉਹ ਇਹਨਾਂ ਨੂੰ ਪ੍ਰਮੋਟ ਨਹੀਂ ਕਰਨ ਜਾਂਦੇ। ਤੁਸੀਂ ਦੇਖੋ ਇਹਨਾਂ ਨੂੰ ਤਿੱਖੇ ਤਿੱਖੇ ਸਵਾਲ ਕਰਦੇ ਆ, ਇਹਨਾਂ ਨੂੰ ਬੇਇੱਜ਼ਤੀ ਵੀ ਕਰਕੇ ਆਉਂਦੇ, ਇਹਨਾਂ ਨੂੰ ਜਲੀਲ ਵੀ ਕਰਦੇ ਆ ਸਵਾਲ ਕਰ ਕਰਕੇ, ਸਾਹਮਣੇ ਤੇ ਬੈਠੇ ਹੁੰਦੇ, ਇਹਨਾਂ ਦੇ ਕੋਲ ਜਵਾਬ ਥੋੜ੍ਹੀ ਹੁੰਦਾ ਕੋਈ ਵੀ। ਇਸ ਕਰਕੇ ਉਹਨਾਂ 'ਤੇ ਵੀ ਗੁੱਸਾ ਨਾ ਕਰਿਆ ਕਰੋ, ਕੋਈ ਐਡੀ ਗੱਲ ਨਹੀਂ। ਹਾਂ, ਜੇ ਕੋਈ ਅਦਾਰਾ, ਜੇ ਕੋਈ ਪੱਤਰਕਾਰ ਇਹਨਾਂ ਨੂੰ ਪ੍ਰਮੋਟ ਕਰਨ ਡਿਆ ਹੋਵੇ, ਉਹ ਸਵਾਲ ਵਾਜਬ ਜਿਹੜਾ ਪੁੱਟ ਕੀਤਾ ਜਾਣਾ ਚਾਹੀਦਾ ਹੁੰਦਾ, ਜੇ ਉਹ ਨਾ ਕਰੇ ਤੇ ਇਹਨਾਂ ਦੀ ਸ਼ਲਾਘਾ ਕਰੀ ਚੱਲੇ ਵੀ ਠੀਕ ਆ ਜੀ, ਆ ਮੇਰਾ ਮਾਈਕ ਜਿਹੜਾ ਹੈਗਾ ਇਹ ਤੇਰੇ ਲਈ ਭਾਸ਼ਣ ਦੇਣ ਵਾਸਤੇ ਆ, ਤੂੰ ਮੇਰਾ ਚੈਨਲ, ਮੇਰਾ ਪਲੇਟਫਾਰਮ, ਮੇਰਾ ਜਿਹੜਾ ਮਾਈਕ ਵਾ, ਇਹਨੂੰ ਭਾਸ਼ਣ ਦੇਣ ਦੇ ਵਾਸਤੇ ਇਸਤੇਮਾਲ ਕਰ ਲੈ। ਜੇ ਉਹ ਐਂ ਕਰਨ ਫਿਰ ਤੁਸੀਂ ਉਹਨਾਂ ਪੱਤਰਕਾਰਾਂ ਦੇ ਦੁਆਲੇ ਹੋਵੋ, ਅਦਰਵਾਈਜ਼ ਕੋਈ ਐਡੀ ਗੱਲ ਨਹੀਂ ਹੈਗੀ। ਉਹ ਆਪਣਾ ਰਾਂਝਾ ਜਾਂ ਰਾਜੀ ਕਰੇ ਆਉਂਦੇ ਵੀ ਚਲੋ ਸਾਡੇ ਚੈਨਲ ਨੂੰ ਟੀ ਆਰ ਪੀ ਮਿਲ ਗਈ ਤੇ ਉਹਨੇ ਆਪਣੀ ਗੱਲ ਬੋਲ ਲਈ, ਤੇ ਚਲੋ ਸੁਣਨ ਵਾਲਿਆਂ ਨੂੰ ਪਤਾ ਵੀ ਤਾਂ ਲੱਗਦਾ ਰਹਿੰਦਾ ਨਾ ਵੀ ਉਹ ਕੀ ਸੋਚਦਾ ਆ, ਕੀ ਚੱਲਦਾ ਪਿਆ, ਕੌਣ ਲੋਕ ਕਿਸ ਤਰ੍ਹਾਂ ਦੇ ਹੈਗੇ ਆ। ਚਾਰ ਬੰਦੇ ਪਿੱਛੇ ਨਹੀਂ ਹੈਗੇ ਇਹਨਾਂ ਦੇ। ਆਹ ਵੱਡੇ ਵੱਡੇ ਡੇਰੇ ਖੁੱਲ੍ਹੇ ਹੋਏ ਨਾ ਜੀ, ਇਹ ਬਾਬਾ ਲਾਉਂਦਾ ਆਪਣੇ ਨਾਂ ਦੇ ਮੂਹਰੇ, ਬਾਬਾ harjit singh rasulpur। ਹੁਣ ਬਾਬਾ ਸੰਤ ਜਿਹੜੇ ਬੰਦੇ ਇੱਦਾਂ ਰਾਸ਼ਟਰੀ ਸੰਤ ਆਪਣੇ ਆਪ ਨੂੰ ਕਹਾਉਂਦਾ ਇਹ, ਜਾਂ ਉਹਨਾਂ ਨੇ ਸਰਕਾਰਾਂ ਨੇ ਚਲੋ ਇਹਨੂੰ ਕਰ ਦਿੱਤਾ। ਅੱਛਾ, ਜਿਹੜੇ ਬਾਬੇ ਆ ਜਾਂ ਜਿਹੜੇ ਡੇਰੇ ਚਲਾਉਂਦੇ ਆ, ਜਿਹੜੇ ਆਪਣੇ ਨਾਂ ਦੇ ਮੂਹਰੇ ਸੰਤ ਲਾਉਂਦੇ ਆ, ਪਿੱਛੇ ਤੁਹਾਨੂੰ ਬੰਦੇ ਵੀ ਨਜ਼ਰ ਆਉਣਗੇ, ਉਹਨਾਂ ਦੇ ਬੰਦੇ ਹੁੰਦੇ ਆ ਉਹਨਾਂ ਦੇ ਮਗਰ। ਅੱਛਾ, ਉਹਨਾਂ ਦੇ ਸ਼ਰਧਾਲੂ ਵੀ ਹੈਗੇ ਆ। ਸ਼ਰਧਾਲੂ ਤਾਂ ਤੁਸੀਂ ਦੇਖੋ ਭਨਿਆਰੇ ਵਾਲਾ ਜਿਹੜਾ ਸੀਗਾ ਉਹਦੇ ਵੀ ਅਜੇ ਤੁਹਾਨੂੰ ਲੱਭ ਪੈਣਗੇ ਸ਼ਰਧਾਲੂ। ਤੇ ਤੁਹਾਨੂੰ ਆ ਫਰਿੱਜ ਦੇ ਵਿੱਚ ਲੱਗਾ ਹੋਇਆ ਬਾਬਾ ਨੂਰ ਮਹਿਲੀਆ, ਤੁਹਾਨੂੰ ਤੁਹਾਨੂੰ ਉਹ ਉਹਦੇ ਵੀ ਫੋਲੋਵਰ ਲੱਭਣਗੇ, ਉਹਦੇ ਵੀ ਚੇਲੇ ਚੇਲੀਆਂ ਤੁਹਾਨੂੰ ਲੱਭਣਗੇ। ਆ ਸੌਦਾ ਸਾਧ ਜਬਰ ਜਨਾਹ ਤੇ ਮਰਡਰ ਦੇ ਕੇਸ ਦੇ ਵਿੱਚ ਸਜ਼ਾ ਕੱਟਣ ਡਿਆ ਜੇ, ਔਰ ਹੋਰ ਕੇਸ ਉਹਦੇ ਤੇ ਹਾਲੇ ਬਕਾਇਆ ਪਏ ਹੋਏ ਆ, ਤੁਹਾਨੂੰ ਉਹਦੇ ਵੀ ਚੇਲੇ ਲੱਭਣਗੇ, ਸਵਾਗਤ ਕਰਨ ਵਾਲੇ, ਰਿਸਪੈਕਟ ਕਰਨ ਵਾਲੇ ਤੁਹਾਨੂੰ ਚੇਲੇ ਉਹਦੇ ਵੀ ਲੱਭਣਗੇ। ਆ ਜਿਹੜਾ ਪਾਸਟਰ ਬਰਜਿੰਦਰ ਜਿਹਨੂੰ ਪਿੱਛੇ ਜਿਹੇ ਜਬਰ ਜਨਾਹ ਦੇ ਕੇਸ 'ਚ ਸਜ਼ਾ ਹੋਈ ਹੈ, ਅੰਦਰ ਆ ਜੇਲ੍ਹ ਦੇ ਵਿੱਚ, ਤੁਹਾਨੂੰ ਉਹਦੇ ਵੀ ਲੱਭਣਗੇ। ਇਹਦਾ ਤਾਂ ਨਾ ਕੋਈ ਚੇਲਾ ਆ, ਨਾ ਇਹਦੀ ਕੋਈ ਸੰਗਤ ਆ, ਜਿਹਨੂੰ ਸੰਗਤ ਵੀ ਕਹਿੰਦੇ ਆ। ਉਹ ਸੰਗਤ ਥੋੜ੍ਹੀ ਹੁੰਦੀ ਆ, ਸੰਗਤ ਕੈਸੀ, ਉਹ ਤਾਂ ਗੁਰਬਾਣੀ ਜਦੋਂ ਪੜ੍ਹਦੇ ਤਾਂ ਪਤਾ ਲੱਗਦਾ ਵੀ ਸੰਗਤ ਕਿਹਨੂੰ ਕਹਿੰਦੇ ਆ। ਤਾਂ ਇੱਕ ਬੰਦਾ ਵੀ ਨਹੀਂ ਲੱਭ ਲੱਭਦਾ ਇਹਦੇ ਪਿੱਛੇ। ਇਹ ਬੰਦੇ ਜਿਹੜੇ ਆ ਨਾ ਜੀ, ਉਹਨਾਂ ਨੇ ਊਂ ਹੀ ਛੱਡੇ ਹੋਏ ਆ। ਅਸਲ ਦੇ ਵਿੱਚ ਕਈ ਵਾਰ ਇੱਦਾਂ ਹੁੰਦਾ ਹੈਗਾ ਆ ਭਈ ਹਕੂਮਤਾਂ ਕੀ ਕਰਦੀਆਂ, ਸਰਕਾਰਾਂ ਕੀ ਕਰਦੀਆਂ, ਏਜੰਸੀਆਂ ਕੀ ਕਰਦੀਆਂ, ਉਹ ਨਾ ਇੱਦਾਂ ਦੇ ਕੁਛ ਚਿਹਰੇ ਸਿੱਖੀ ਦਾ ਸਰੂਪ ਉਹਨਾਂ ਨੂੰ ਪਵਾ ਕੇ, ਦਮਾਲਾ ਸਜਾ ਕੇ, ਉੱਪਰ ਇੱਥੇ ਇੱਦਾਂ ਇਹਨੇ ਇੱਥੇ ਉੱਪਰ ਮੋਰ ਦੇ ਖੰਭ ਜਿਹੇ ਟੰਗੇ ਹੋਏ ਆ, ਉਹਦੇ ਬਾਰੇ ਵੀ ਕਈ ਵਾਰੀ ਇਹਨੂੰ ਪੱਤਰਕਾਰ ਸਵਾਲ ਕਰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਫਿਰ ਅੱਗੋਂ ਦਲੀਲਾਂ ਜਿਹੀਆਂ ਦਿੰਦਾ। ਗਲ ਦੇ ਵਿੱਚ ਰੁਦਰਾਕਸ਼ ਪਾਏ ਹੋਇਆ, ਹੁਣ ਅੱਜ ਵੀ ਡਿਆ ਸੀ ਕਰਨ, ਕਹਿੰਦਾ ਮੈਂ ਤਾਂ ਰੁਦਰਾਕਸ਼ ਪਾਊਂਗਾ, ਕਹਿੰਦਾ ਮੈਂ ਪਾਊਂਗਾ, ਕਹਿੰਦਾ ਇਹ। ਫਿਰ ਉਹ ਸਿੱਖ ਧਰਮ ਤੇ ਜਿਹੜੇ ਹੋਰ ਧਰਮ ਆ ਉਹਨਾਂ ਨੂੰ ਉਹਨਾਂ ਦਾ ਮਿਲਗੋਭਾ ਕਰੀ ਜਾਂਦਾ, ਸਿੱਖੀ ਦਾ ਜਿਹੜਾ ਨਿਆਰਾਪਨ ਵਾ ਉਹਨੂੰ ਖਤਮ ਕਰਨ ਦੀਆਂ ਗੱਲਾਂ ਕਰਦਾ। ਕਈਆਂ ਨੂੰ ਲੱਗਦਾ ਵੀ ਹਾਂ ਵੀ ਚਲੋ ਵਧੀਆ ਗੱਲ ਵਾ ਇਹ, ਇਹ ਕੋਈ ਵਧੀਆ ਗੱਲ ਥੋੜ੍ਹੀ ਹੈ। ਇੱਕ ਧਰਮ ਹੈਗਾ, ਉਹਨਾਂ ਦੇ ਸਿਧਾਂਤ ਹੈਗੇ ਆ ਕੋਈ, ਉਹਨਾਂ ਦੀ ਆਪਣੀ ਆਈਡੀਓਲੋਜੀ ਆ, ਸਿੱਖ ਧਰਮ ਦੇ ਆਪਦੇ ਸਿਧਾਂਤ ਹੈਗੇ ਆ, ਸਿੱਖਾਂ ਦਾ ਉਹਨਾਂ ਦੇ ਨਾਲ ਸੱਭਿਆਚਾਰ ਹੀ ਨਹੀਂ ਮੈਚ ਕਰਦਾ, ਪਰ ਇਹ ਮਿਲਗੋਭਾ ਕਰਕੇ। ਸੋ ਮੈਂ ਗੱਲ ਕਰਨ ਸੀਗਾ, ਕਈ ਵਾਰ ਨਾ ਉਹ ਘੜ ਕੇ ਰੱਖਦੇ ਆ ਐਵੇਂ ਦੇ ਬੰਦੇ ਦੁਨੀਆ ਨੂੰ ਦਿਖਾਉਣ ਦੇ ਵਾਸਤੇ ਕਿ ਆਹ ਬੰਦੇ ਆ ਅਸਲੀ ਸੰਤ, ਆਹ ਬੰਦੇ ਆ ਅਸਲੀ ਸਿੱਖ ਜਿਹੜੇ ਅਸੀਂ ਪਾਲੇ ਹੋਆ। ਉਹ ਇੱਦਾਂ ਆਹ ਲਫ਼ਜ਼ ਨਹੀਂ ਉਹਨਾਂ ਨੇ ਬੋਲਣਾ ਵੀ ਇਹੀ ਪਾਲੇ ਹੋਆ, ਵੀ ਆਹ ਆ ਜਿਹੜੇ ਬਾਕੀ ਆ ਹੱਕ ਸੱਚ ਦੀ ਗੱਲ ਕਰਨ ਵਾਲੇ, ਵੀ ਇਹ ਬੰਦੇ ਜਿਹੜੇ ਹੈਗੇ ਆ ਵੀ ਉਹ ਉਹ ਗਲਤ ਬੰਦੇ ਆ, ਉਹ ਉਹ ਹਿੰਸਾ ਫੈਲਾਉਂਦੇ ਆ, ਉਹ ਅੱਤਵਾਦੀ ਕਿਸਮ ਦੇ ਬੰਦੇ ਆ ਉਹ। ਮਤਲਬ ਜਿਹੜੇ ਸਰਕਾਰਾਂ ਦੇ ਕੋਲ ਆਪਣੇ ਹੱਕ ਮੰਗਣ, ਜਿਹੜੇ ਸਰਕਾਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸੀਨੇ ਤਾਣ ਕੇ ਖਲੋਣ, ਉਹਨਾਂ ਨੂੰ ਇੱਦਾਂ ਇਹਨਾਂ ਨੂੰ ਪ੍ਰਚਾਰਦੇ ਆ ਉਹ। ਕਈ ਵਾਰ ਤਾਂ ਇੱਦਾਂ ਹੁੰਦਾ, ਇਹ ਜਿਹੜਾ ਬੰਦਾ ਹੈ ਨਾ ਜੀ, ਹਾਂ ਇਹਦੇ ਵੱਲੇ ਵੇਖ ਕੇ ਤਾਂ ਐਵੇਂ ਵੀ ਨਹੀਂ ਲੱਗਦਾ ਹੈਗਾ ਕਿ ਉਹਨਾਂ ਨੇ ਇਹਨੂੰ ਇਸ ਕੰਮ ਦੇ ਲਈ ਰੱਖਿਆ ਆ, ਕਿਉਂਕਿ ਇਹਦੇ ਕੋਲ ਤਾਂ ਇੱਦਾਂ ਦੀ ਯੋਗਤਾ ਵੀ ਹੈ ਨਹੀਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੇ ਇਹਨੂੰ ਪਾਲਿਆ ਕਾਹਤੋਂ ਆ। ਸਰਕਾਰਾਂ ਦੀ ਗੱਲ ਕਰਦਾ, ਉਹਨਾਂ ਨੇ ਇਹਦੇ ਵਿੱਚ ਦੇਖਿਆ ਕੀ ਹੋਊਗਾ, ਮੈਨੂੰ ਤਾਂ ਇਹ ਗੱਲ ਨਹੀਂ ਸਮਝ ਆਉਣ ਡਈ। ਅੱਛਾ, ਕੱਲ੍ਹ ਜਥੇਦਾਰ ਗੜਗੱਜ ਹੋਰਾਂ ਨੇ ਇਹਦੇ ਬਾਰੇ ਗੱਲ ਕੀਤੀ ਹੈ, ਤਾਂ ਕਰਕੇ ਮੈਂ ਗੱਲ ਕੀਤੀ ਹੈ, ਨਹੀਂ ਤਾਂ ਮੈਂ ਤੇ ਆਪਣੇ ਆਪ ਨੂੰ ਸਵਾਲ ਕਰਨ ਹੁਣ ਵੀ ਕਰਨ ਡਿਆ ਮੈਂ ਆ। ਮੈਂ ਜਦੋਂ ਆਪਣੀ ਗੱਲ ਮੁਕਾ ਦੇਣੀ ਨਾ, ਮੈਂ ਤਾਂ ਵੀ ਆਪਣੇ ਨੂੰ ਸਵਾਲ ਕਰੀ ਜਾਣਾ ਵੀ ਮੈਂ ਇਹਦੇ ਬਾਰੇ ਗੱਲ ਕਾਹਤੋਂ ਕੀਤੀ, ਮੈਂ ਇਹਦੇ ਬਾਰੇ। ਹਾਂ, ਮੈਂ ਸਿਰਫ ਮੇਰੇ ਕੋਲ ਦਲੀਲ ਇੰਨੀ ਕੁ ਆ ਗੱਲ ਕਹਿਣ ਵਾਸਤੇ ਕਿ ਕੱਲ੍ਹ ਜਥੇਦਾਰ ਸਾਹਿਬ ਨੇ ਇਹਦਾ ਜ਼ਿਕਰ ਕੀਤਾ ਹੈਗਾ ਵੀ ਇਹਨੂੰ ਨਵੀਂ ਉਪਾਧੀ ਦਿੱਤੀ, ਇੱਕ ਨਵੀਂ ਗੱਲ ਹੋਈ ਆ, ਤਾਂ ਕਰਕੇ ਮੈਂ ਇਹਦਾ ਜ਼ਿਕਰ ਕੀਤਾ ਆ। ਮੇਰੀ ਇੱਦਾਂ ਹੀ ਜਥੇਦਾਰ ਸਾਹਿਬ ਨੂੰ ਬੇਨਤੀ ਆ, ਇਕੱਲਾ ਇਹ ਨਹੀਂ, ਇਹ ਤੋਂ ਇਲਾਵਾ ਹੋਰ ਵੀ ਤੁਹਾਨੂੰ ਬੜੇ ਬੰਦੇ ਇੱਦਾਂ ਦੇ ਮਿਲਣਗੇ, ਕੋਈ ਆਪਣੇ ਨੂੰ ਸੰਤ ਕਹਾਉਂਦਾ, ਕੋਈ ਬ੍ਰਹਮ ਗਿਆਨੀ ਅਖਵਾਉਂਦਾ। ਜਦੋਂ ਕਿਸੇ ਵੀ ਤਰ੍ਹਾਂ ਦੀ ਕੋਈ ਤਰਾਸਦੀ ਆਉਂਦੀ ਹੈ, ਜਦੋਂ ਹਕੂਮਤਾਂ ਦਾ ਧੱਕਾ ਹੁੰਦਾ ਹੈ, ਜਦੋਂ ਹਕੂਮਤਾਂ ਕਿਸੇ ਦੇ ਫੇਕ ਐਨਕਾਊਂਟਰ ਕੀਤੇ ਜਾਂਦੇ ਆ ਜਾਂ ਹੋਰ ਜੋ ਵੀ ਜ਼ੁਲਮੋ ਸਿਤਮ ਹਕੂਮਤਾਂ ਵੱਲੋਂ ਢਾਇਆ ਜਾਂਦਾ ਆਪਣੇ ਹੀ ਲੋਕਾਂ ਦੇ ਖਿਲਾਫ, ਇਕੱਲਾ ਮੈਂ ਸਿੱਖ ਕੌਮ ਦੀ ਗੱਲ ਨਹੀਂ ਕਰਦਾ, ਕਿਸੇ ਦੇ ਵੀ ਖਿਲਾਫ ਮੈਂ ਕਹਿੰਦਾ ਮੂੰਹ ਟੁੱਟ ਜਾਏ ਉਹਨਾਂ ਦਾ ਜਿਹੜੇ ਕੁਸਕਦੇ ਤੱਕ ਨਹੀਂ ਹੈਗੇ, ਘੂਏ ਬਣ ਕੇ ਬੈਠੇ ਰਹਿੰਦੇ ਆ ਆਪਦੇ ਭੋਰਿਆਂ ਦੇ ਵਿੱਚ। ਬ੍ਰਹਮ ਗਿਆਨੀ ਵੀ ਲਵਾਉਂਦੇ, ਇੱਕ ਹਜ਼ਾਰ ਅੱਠ, ਇੱਕ ਸੌ ਅੱਠ, ਇੱਦਾਂ ਸਾਰਾ ਕੁਛ ਲਵਾਉਂਦੇ ਆ ਲਕਬ। ਉਹਨਾਂ ਦੇ ਬਾਰੇ ਵੀ ਮੈਂ ਚਾਹੁੰਦਾ ਕਿ ਜਥੇਦਾਰ ਸਾਹਿਬ ਜ਼ਰੂਰ ਕੋਈ ਨਾ ਕੋਈ ਫੈਸਲਾ ਲੈਣ, ਉਹਨਾਂ ਨੂੰ ਵੀ ਕੋਈ ਨਾ ਕੋਈ ਉਪਾਧੀ ਦੇ ਕੇ ਨਿਵਾਜਣ, ਤਾਂ ਜੋ ਸਿੱਖ ਕੌਮ ਨੂੰ ਪਤਾ ਲੱਗ ਸਕੇ। ਦੇਖੋ, ਜਦੋਂ ਬਾਣੀ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਅਗਾਂਹ ਸਾਹਿਬ ਜੀ ਦੇ ਲਖਤੇ ਜ਼ਿਗਰ ਚਾਰੋਂ ਹੀ, ਮੈਂ ਛੋਟੇ ਦੇ ਵੱਡੇ ਸਾਹਿਬਜ਼ਾਦਿਆਂ ਦੀ ਗੱਲ ਕਰਦਾ। ਉਹ ਤੋਂ ਬਾਅਦ ਗੁਰੂ ਕੇ ਪਿਆਰੇ ਸਿੱਖ, ਉਹਨਾਂ ਨੇ ਗੁਰਦਰਸਾਏ ਮਾਰਗ ਦੇ ਉੱਪਰ ਚੱਲਦਿਆਂ ਗੁਰੂ ਸਾਹਿਬ ਆਪ ਵੀ ਔਰ ਗੁਰੂ ਸਾਹਿਬ ਕੇ ਸਿੱਖ ਵੀ, ਉਹ ਗੁਰੂ ਮਹਾਰਾਜ ਜੀ ਦੇ ਬਚਨਾਂ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਸਮੇਂ ਦੀ, ਭਾਵੇਂ ਉਸ ਵੇਲੇ ਸੀ ਤੇ ਭਾਵੇਂ ਅੱਜ ਵਾ, ਸਮੇਂ ਦੀਆਂ ਜ਼ਾਲਮ ਹਕੂਮਤਾਂ ਦੇ ਮੂਹਰੇ ਸੀਨੇ ਤਾਣ ਕੇ ਖਲੋਂਦੇ ਰਹੇ, ਜਾਮੇ ਸ਼ਹਾਦਤ ਤੱਕ ਵੀ ਪੀ ਗਏ, ਪਰ ਹਕੂਮਤਾਂ ਦੇ ਮੂਹਰੇ ਗੋਡੇ ਤੱਕ ਨਹੀਂ ਜੇ ਟੇਕੇ ਉਹਨਾਂ ਨੇ। ਅੱਜ ਵੀ ਗੁਰੂ ਪਿਆਰੇ ਸਿੱਖ ਉਹ ਉਹਨਾਂ ਰਾਹਾਂ ਦੇ ਪੰਧੀ ਹੈ, ਪਰ ਇਹ ਬੰਦੇ ਕਿਹੜੇ ਕੈਟਾਗਰੀ ਵਿੱਚ ਆਉਂਦੇ ਆ? ਤਾਂ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਬੰਦੇ ਬੋਲਦੇ ਹੀ ਕੱਖ ਨਹੀਂ, ਉਹਨਾਂ ਦੇ ਬਾਰੇ ਵੀ ਕੁਝ ਨਾ ਕੁਝ ਜ਼ਰੂਰ ਸੋਚੋ। ਔਰ ਆਮ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਭਾਈ ਆਹ ਜਿਹੜਾ ਇੱਕ ਬੰਦਾ ਨਾ ਜੀ, ਆ ਇਹਦੇ ਇਹਦਾ ਤਾਂ ਮੈਂ ਇੱਕ ਸਿਰਫ ਬਹਾਨਾ ਲਾ ਕੇ ਗੱਲ ਕੀਤੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਸਮੇਤ ਮੇਰੇ, ਆਪਾਂ ਜਿਸ ਜਿਸ ਅਦਾਰੇ, ਜਿਸ ਜਿਸ ਡੇਰੇ, ਜਿਸ ਜਿਸ ਬਾਬੇ ਸਾਧ ਸੰਤ, ਜਿਹੜਾ ਮੈਂ ਨਾਂ ਨਹੀਂ ਲੈਣਾ ਕਿਸੇ ਦਾ ਵੀ, ਤੁਸੀਂ ਆਪੇ ਹੀ ਜਿਹੜਾ ਜਿਹੜਾ ਜਿੱਥੇ ਜੁੜਿਆ ਹੋਇਆ, ਜਿਹੜੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਨੇ, ਉਹਨਾਂ ਤੋਂ ਇਲਾਵਾ ਜਿਹੜੇ ਬਾਕੀ ਡੇਰਿਆਂ ਤੇ ਬਾਬਿਆਂ ਤੇ ਇੱਕ ਸੌ ਅੱਠ, ਇੱਕ ਹਜ਼ਾਰ ਅੱਠ, ਚਾਹੇ ਕੋਈ ਰਾਸ਼ਟਰੀ ਸੰਤ ਦੀ ਉਪਾਧੀ ਮਿਲੀ ਕਿਸੇ ਨੂੰ, ਕਿਸੇ ਨੂੰ ਕੁਛ ਮਿਲਿਆ, ਭਾਵੇਂ ਸਾਰੇ ਜਾਣੇ ਤੁਸੀਂ ਆਪਣੇ ਆਪ ਨੂੰ ਸਵਾਲ ਕਰਿਓ, ਜਦੋਂ ਹਕੂਮਤਾਂ ਧੱਕਾ ਕਰਦੀਆਂ ਨੇ ਤਾਂ ਕੀ ਤੁਹਾਡੇ ਵਾਲੇ ਬਾਬਾ ਜੀ ਉਸ ਧੱਕੇਸ਼ਾਹੀ ਦੇ ਖਿਲਾਫ ਕਦੀ ਨਿਕਲ ਕੇ ਸੜਕ ਤੇ ਆਉਂਦੇ ਆ? ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੁੰਦੀ ਆ ਕਿਧਰੇ ਵੀ, ਕੀ ਉਹ ਬਾਬੇ ਤੁਹਾਡੇ ਜਿਹਨਾਂ ਨੂੰ ਤੁਸੀਂ ਬਾਬੇ ਮੰਨਦੇ ਜੋ, ਉਹ ਬਾਹਰ ਆਉਂਦੇ ਆ? ਕੀ ਉਹ ਹਕੂਮਤਾਂ ਦੇ ਖਿਲਾਫ ਸਟੇਟਮੈਂਟ ਦਿੰਦੇ ਆ? ਕੀ ਉਹ ਜ਼ੁਲਮ ਸਿਤਮ ਕਰਨ ਵਾਲਿਆਂ ਦੇ ਨਾਲ ਦੋ ਹੱਥ ਕਰਦੇ ਆ? ਜੇ ਕਰਦੇ ਆ ਤਾਂ ਸਿੱਖੀ ਦਾ ਕਨਸੈਪਟ ਤਾਂ ਆਹੀ ਆ ਵੀ ਸੰਤ ਤੇ ਸਿਪਾਹੀ। ਉਹ ਬਹਾਨੇ ਲਾਉਂਦੇ ਆ, ਉਹ ਤੁਹਾਨੂੰ ਭਰਮ ਜਾਲ ਦੇ ਵਿੱਚ ਫਸਾਉਂਦੇ ਆ। ਉਹ ਤੁਹਾਨੂੰ ਕਹਿੰਦੇ ਕਿ ਨਹੀਂ, ਸਿਪਾਹੀ ਗੱਲ ਹੋਰ ਹੁੰਦੀ ਹੈ, ਸੰਤ ਹੋਰ ਗੱਲ ਹੁੰਦੀ ਹੈ, ਅਸੀਂ ਸੰਤ ਵਾਂ। ਉਹਨਾਂ ਦੇ ਜਿਹੜੇ ਚੇਲੇ ਚਪਟੇ ਉਹ ਵੀ ਐਂ ਹੀ ਪ੍ਰਚਾਰਦੇ ਆ ਉਹਨਾਂ ਨੂੰ। ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਪਹਿਚਾਣ ਕਰੋ ਇਹਨਾਂ ਲੋਕਾਂ ਦੀ। ਇਹ ਲੋਕ ਉਹ ਨਹੀਂ ਹੈਗੇ ਜੋ ਤੁਸੀਂ ਸਮਝਦੇ ਹੋ। ਤੁਹਾਨੂੰ ਲੱਗਦਾ ਕਿ ਸਾਡੇ ਦੁੱਖ ਵਾ, ਅਸੀਂ ਹੋਰ ਕਿਸੇ ਨਾ ਕਿਸੇ ਪੰਗੇ 'ਚ ਫਸੇ ਹੋਵਾਂ, ਬਾਬਾ ਜੀ ਨੇ ਖਰੇ ਸਾਨੂੰ ਕੱਢ ਲੈਣਾ। ਉਹਨੇ ਤੁਹਾਨੂੰ ਥੋੜ੍ਹੀ ਕੱਢਣਾ ਆ, ਤੁਸੀਂ ਕੱਢਣ ਡਏ ਹੁੰਦੇ ਆ ਉਹਨੂੰ। ਉਹ ਤੇ ਵਿਚਾਰਾ ਭੁੱਖ ਦਾ ਸਤਿਆ, ਕੰਮ ਨਹੀਂ ਕਰ ਸਕਦਾ, ਉਹ ਕੰਮ ਨਹੀਂ, ਕਿਰਤ ਨਹੀਂ ਕਰਨੀ ਚਾਹੁੰਦਾ ਚਾਹੁੰਦਾ ਇੱਥੇ ਗੁਰਮਤਿ ਦਾ ਸਿਧਾਂਤ ਹੀ ਇਹ ਆ ਤੇ ਪਹਿਲਾਂ ਧਰਮ ਦੀ ਕਿਰਤ ਕਰੋ, ਫੇਰ ਨਾਮ ਜਪੋ, ਉਸ ਤੋਂ ਬਾਅਦ ਵੰਡ ਛਕੋ, ਨਾਮ ਫੇਰ ਜਪੋ। ਪਹਿਲਾਂ ਧਰਮ ਦੀ ਕਿਰਤ ਕਰਨ ਦੀ ਗੱਲ ਕੀਤੀ ਗੁਰੂ ਸਾਹਿਬਾਂ ਨੇ।
ਪਰ ਇੱਕ ਧਰਮ ਦੀ ਕਿਰਤ ਨਹੀਂ ਕਰਦੇ, ਹੱਥ ਹਿਲਾ ਕੇ ਰਾਜੀ ਨਹੀਂ ਹੈ। ਤੁਸੀਂ ਪਾਲਦੇ ਆ ਉਹਨਾਂ ਨੂੰ, ਤੁਹਾਨੂੰ ਲੱਗਦਾ ਕਿ ਲੈ ਬਾਬਾ ਜੀ ਦੀ ਸਾਡੇ ਤੇ ਕਿਰਪਾ, ਉਹ ਸਾਨੂੰ ਪਾਲਦਾ ਕਰੇ। ਐਦਾਂ ਨਹੀਂ ਹੈਗਾ, ਉਲਟ ਆ ਕੰਮ। ਅੱਛਾ, ਤੁਸੀਂ ਆਪਣੇ ਆਸੇ-ਪਾਸੇ ਨਿਗਾਹ ਮਾਰ ਕੇ ਦੇਖੋ, ਤੁਹਾਨੂੰ ਕਈ ਬਾਬੇ ਇੱਦਾਂ ਦੇ ਲੱਭਣਗੇ। ਪਹਿਲਾਂ ਪਹਿਲਾਂ ਉਹਨਾਂ ਨੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਹਿਲਾਂ ਪਹਿਲਾਂ ਕਿਸੇ ਨੇ ਕੋਈ ਦੁਕਾਨ ਪਾਈ, ਕਿਸੇ ਨੇ ਕੁਛ ਕੀਤਾ, ਕੋਈ ਪਰ ਜਦੋਂ ਉਹਨਾਂ ਨੇ ਵੇਖਿਆ ਕੰਮ ਨਹੀਂ ਚੱਲਿਆ, ਕਈ ਹੈਗੇ ਆ, ਮੈਂ ਜਾਣਦਾ ਕਈਆਂ ਨੂੰ, ਤੁਸੀਂ ਵੀ ਨਿਗਾਹ ਮਾਰ ਕੇ ਵੇਖਿਓ, ਆਪ ਸਰਚ ਕਰਿਓ। ਉਹਨਾਂ ਨੇ ਉਸ ਤੋਂ ਬਾਅਦ ਫਿਰ ਕੀ ਕੀਤਾ, ਆਪਣੇ ਹੀ ਘਰ ਦੇ ਵਿੱਚ, ਧਿਆਨ ਦੇਣਾ, ਅਸੀਂ ਉਹਨਾਂ ਨੂੰ ਕਈ ਵਾਰ ਕਹਿੰਦੇ ਵੀ ਗੁਰਦੁਆਰਾ ਸਾਹਿਬ ਆ ਇਹ, ਗੁਰਦੁਆਰਾ ਨਹੀਂ, ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜੇ ਘਰ ਦੀ ਜਿਹੜਾ ਇਮਾਰਤ ਆ ਉਹ ਉਹ ਉਹਦੀ ਰਜਿਸਟਰੀ ਉਹਨਾਂ ਦੇ ਆਪਣੇ ਨਾਮੇ ਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹਨਾਂ ਨੇ ਪ੍ਰਕਾਸ਼ ਕਰ ਲਿਆ ਆਨੇ ਬਹਾਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਪਹਿਲਾਂ ਪਹਿਲਾਂ ਪੁੱਛਾਂ ਪੱਛਾਂ ਦਿੱਤੀਆਂ, ਉਸ ਤੋਂ ਬਾਅਦ ਹੌਲੀ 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 ਕਰਕੇ ਲੋਕੀ ਆਉਣ ਲੱਗ ਪਏ, ਮੁਹੱਲੇ ਵਾਲੇ, ਪਿੰਡ ਵਾਲੇ। ਉਹਨਾਂ ਨੇ ਆਮ ਲੋਕਾਂ ਨੇ ਉਹਦਾ ਘਰ ਵੀ ਬਣਾ ਤਾ, ਉਹ ਡੇਰਾ ਵੀ ਬਣਾ ਤਾ ਉਹਨੂੰ, ਔਰ ਹੌਲੀ ਹੌਲੀ ਬਾਹਰ ਉਹਨਾਂ ਨੇ ਲਾ ਤਾ ਵੀ ਇਹ ਗੁਰਦੁਆਰਾ ਸਾਹਿਬ ਹੈ। ਉਹ ਗੁਰਦੁਆਰਾ ਸਾਹਿਬ ਨਹੀਂ ਹੈ, ਉਹ ਉਹਨਾਂ ਦਾ ਘਰ ਹੈ। ਅਸਲੀਅਤ ਆਹੀ ਆ। ਜੇ ਕੋਈ ਮੇਰੀ ਗੱਲ ਨਾਲ ਨਾ ਸਹਿਮਤ ਹੋਵੇ ਤਾਂ ਵੱਖਰੀ ਗੱਲ ਹੈ, ਪਰ ਜੇ ਕੋਈ ਮੇਰੀ ਗੱਲ ਨਾਲ ਸਹਿਮਤ ਹੋਇਆ ਤਾਂ ਦੱਸਿਓ ਜ਼ਰੂਰ ਕਿ ਤੁਹਾਨੂੰ ਨਹੀਂ ਲੱਗਦਾ। ਦੇਖੋ, ਜੇ ਤਾਂ ਗੁਰਦੁਆਰਾ ਸਾਹਿਬ ਹੈ ਫਿਰ ਉਹ ਉਹਦਾ ਘਰ ਨਹੀਂ ਹੈ, ਫਿਰ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਾਪਰਟੀ ਆ ਉਹਦੀ ਰਜਿਸਟਰੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮੇ ਹੋਣੀ ਚਾਹੀਦੀ ਹੈ। ਪਰ ਇੱਥੇ ਉਲਟਵਾ ਕੰਮ, ਇਹਨਾਂ ਨੂੰ ਪਤਾ ਵੀ ਜੇ ਰਜਿਸਟਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਨਾਮੇ ਕਰ ਦਿੱਤੀ ਤਾਂ ਫਿਰ ਅੱਜ ਨਹੀਂ ਤੇ ਕੱਲ੍ਹ ਮੁਹੱਲੇ ਵਾਲਿਆਂ ਨੇ, ਪਿੰਡ ਵਾਲਿਆਂ ਨੇ, ਉਹਨਾਂ ਨੇ ਕਮੇਟੀ ਬਣਾ ਲੈਣੀ ਹੈ ਇੱਕ ਕਮੇਟੀ ਬਣਾ ਕੇ ਫਿਰ ਕਮੇਟੀ ਚਲਾਊਗੀ ਗੁਰਦੁਆਰਾ ਸਾਹਿਬ ਨੂੰ, ਫਿਰ ਉਹਦਾ ਘਰ ਨਹੀਂ ਰਹਿਣਾ। ਉਹ ਜੇ ਕਿਤੇ ਇੱਦਾਂ ਦਾ ਕੋਈ ਮਸਲਾ ਉੱਠੇ ਵੀ, ਕੋਈ ਚੁੱਕਦਾ ਵੀ ਇੱਦਾਂ ਦਾ ਮਸਲਾ, ਕੋਰਟ ਵਿੱਚ ਲਿਖ ਕੇ ਦਿੰਦੇ ਆ ਕਿ this is not Gurdwara, ਇਹ ਸਾਡੀ ਪਰਸਨਲ ਪ੍ਰਾਪਰਟੀ ਹੈ, ਐਂ ਉਹ ਲਿਖ ਕੇ ਦਿੰਦੇ ਆ ਉੱਥੇ। ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਨਹੀਂ। ਸੰਗਤ ਕਹਿੰਦੀ ਅਸੀਂ ਕੀ ਲੈਣਾ ਦੇਣਾ, ਅਸੀਂ ਤੇ ਸੇਵਾ ਕਰਨ ਜਾਂਦੇ ਹਾਂ, ਕਿੱਥੇ ਚੱਲੇ ਜੀ? ਗੁਰਦੁਆਰਾ ਸਾਹਿਬ ਚੱਲੇ। ਅਰੇ ਐ ਨਹੀਂ ਹੈ, ਅਸਲੀਅਤ ਇਹ ਆ ਕਿ ਭੈਣੋ, ਭਰਾਵੋ, ਬੱਚਿਓ, ਉਹ ਤੁਸੀਂ ਜਾਂਦੇ ਹੁੰਦੇ ਆ ਉਹਦੇ ਬਾਬੇ ਦੇ ਘਰੇ, ਉਹਦੇ ਘਰ ਦੇ ਵਿੱਚ ਕੀਤਾ ਹੋਇਆ ਮਹਾਰਾਜ ਦਾ ਪ੍ਰਕਾਸ਼। ਐਦਾਂ ਐ ਮੰਨ ਕੇ ਚੱਲਿਆ ਕਰੋ ਵੀ ਤੁਸੀਂ ਚੱਲੇ ਉਹਦੇ ਘਰ ਵਾ ਜਿਹਨੂੰ ਉਹਨੇ ਗੁਰਦੁਆਰਾ ਸਾਹਿਬ ਕਹਿ ਕੇ ਪ੍ਰਚਾਰਿਆ ਹੋਇਆ ਤੇ ਲਿਖਿਆ ਵੀ ਬਾਹਰ ਬੋਰਡ ਵੀ ਐਂ ਲਾਇਆ ਹੋਇਆ ਵੀ ਤੁਸੀਂ ਉੱਥੇ ਜਾਣ ਡਏ ਹੋ, ਤੁਸੀਂ ਉਹਦੇ ਘਰੇ ਜਾ ਕੇ ਸੇਵਾ ਕਰਨ ਡਏ ਹੁੰਦੇ ਹੋ, ਗੁਰਦੁਆਰਾ ਸਾਹਿਬ ਥੋੜ੍ਹੀ ਤੁਸੀਂ ਜਾਣ ਡਏ ਹੁੰਦੇ ਆ। ਸੋ ਇਹ ਅਸਲੀਅਤ ਵਾ, ਅਸਲੀਅਤ ਤੋਂ ਮੂੰਹ ਨਾ ਮੋੜਿਆ ਕਰੋ। ਅਸੀਂ ਲੋਕ ਹੀ ਇਹਨਾਂ ਨੂੰ ਸ਼ਹਿ ਦਿੰਦੇ ਹਾਂ, ਹੌਲੀ ਹੌਲੀ ਫਿਰ ਇਹ ਤੁਹਾਡੇ ਸਿਰ 'ਤੇ ਚੜ੍ਹਦੇ ਆ, ਕਿੰਨੀਆਂ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਮੈਨੂੰ ਲੱਗਦਾ ਕਿ ਆਹ ਜਿਹੜੀ ਮੇਨ ਗੱਲ ਆ, ਬਹਾਨੇ ਬਹਾਨੇ ਮੈਂ ਕਰਨੀ ਸੀਗੀ, ਅਤੇ ਬਾਕੀ ਹਾਂ ਜਿਹੜਾ ਹੈਗਾ ਇਹਦੇ ਬਾਰੇ ਤੁਸੀਂ ਸਾਰੇ ਪਹਿਲਾਂ ਵੀ ਜਾਣਦੇ ਹੀ ਆ। ਹੱਸ ਛੱਡਿਆ ਕਰੋ, ਮਜ਼ਾਕ ਕਰ ਛੱਡਿਆ ਕਰੋ। ਜਿਹੜੀ ਮੈਂ ਵਿਚਾਲੇ ਗੱਲ ਕੀਤੀ ਸੀ ਨਾ, ਇਹ ਗੱਲ ਬਿਲਕੁਲ ਪੱਕੀ ਆ। ਮੇਰੀ ਸਾਰਿਆਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਵੀ ਬੇਨਤੀ ਆ ਕਿ ਭਲਿਓ, ਕਈ ਵਾਰ ਨਾ ਇਹਦੀਆਂ ਹਰਕਤਾਂ ਸੁਣ ਕੇ ਥੱਲੇ ਕਮੈਂਟ ਮੈਂ ਪੜ੍ਹਦਾ ਹੁੰਦਾ, ਕਦੀ ਕਦੀ ਸਬੱਬ ਜਿਹਾ ਬਣ ਜਾਂਦਾ ਕਈ ਵਾਰੀ, ਅਤੇ ਲੋਕੀ ਇਹਦੇ ਦੁਆਲੇ ਹੁੰਦੇ ਆ, ਗੁੱਸਾ ਵੀ ਕਰਦੇ ਆ ਕਈ। ਪਰ ਉੱਦਾਂ ਮੈਨੂੰ ਯਕੀਨ ਹੈਗਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ ਕਿ ਜੇ ਕਿਧਰੇ ਤੁਹਾਡੇ ਕਿਸੇ ਦੇ ਕਾਬੂ ਆ ਜਾਵੇ ਨਾ, ਇਹਨੂੰ ਕੁਛ ਵੀ ਨਾ ਕਿਹੋ, ਇਹਨੂੰ ਇਹਨੂੰ ਦੁਰ ਫਿੱਟੇ ਮੂੰਹ ਵੀ ਨਾ ਤੁਸੀਂ ਕਿਹੋ, ਮੈਨੂੰ ਪੱਕਾ ਪਤਾ ਕਹਿਣਾ ਹੀ ਨਹੀਂ ਕਿਸੇ ਨੇ ਵੀ ਇਹਨੂੰ।
ਬੰਦੇ ਨਾ ਬੰਦਾ ਕਿਸੇ ਨੇ ਭਿੜਨਾ ਹੋਵੇ ਕਿਸੇ ਦੇ ਨਾਲ, ਬੰਦਾ ਮੂਹਰੇ ਵੇਖਦਾ ਜਾਂ ਵੇਖਣਾ ਚਾਹੀਦਾ ਵੀ ਹੁੰਦਾ ਕਿ ਮੂਹਰੇ ਕੋਈ ਬਰਾਬਰ ਜਿਹਦਾ ਹੈਗਾ ਵੀ ਆ, ਜਿਹਦੇ ਨਾਲ ਤੁਸੀਂ ਦੁਸ਼ਮਣੀ ਵੀ ਪਾਉਣੀ ਆ। ਦੋਸਤੀ ਪਾਉਣ ਲੱਗੇ ਬੰਦਾ ਸੋਚਦਾ ਨਾ, ਤੁਸੀਂ ਕਿਸੇ ਨਾਲ ਦੁਸ਼ਮਣੀ ਪਾਉਣੀ ਆ, ਕਿਸੇ ਦੇ ਬਾਰੇ ਚਾਰ ਗੱਲਾਂ ਵੀ ਕਰਨੀਆਂ ਹੈਗੀਆਂ। ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਈ ਜਾਣਾ ਮੈਂ ਇਹਦੇ ਬਾਰੇ ਗੱਲ ਕਰਨ ਕਾਹਤੋਂ ਡਿਆ ਆ। ਉਹ ਤਾਂ ਮੈਂ ਬਹਾਨਾ ਜਿਹਾ ਕੱਢ ਲਿਆ ਵੀ ਚਲੋ ਕੱਲ੍ਹ ਜਥੇਦਾਰ ਸਾਹਿਬ ਨੇ ਗੱਲ ਕੀਤੀ ਆ, ਇਹਨੂੰ ਬਹਿਰੂਪੀਆ ਐਲਾਨਿਆ, ਤਾਂ ਕਰਕੇ ਮੈਂ ਗੱਲ ਕਰਨ ਡਿਆ ਪਿਆ। ਅਦਰਵਾਈਜ਼ ਕੋਈ ਗੱਲ ਗੁੱਲ ਇਹਦੇ ਬਾਰੇ ਕਰਨ ਦੀ ਲੋੜ ਨਹੀਂ ਹੈਗੀ। ਤੁਹਾਡੇ ਲਾਗੋਂ ਵੀ ਐਂ ਕਰਕੇ ਲੰਘ ਜਾਵੇ ਨਾ, ਤੇ ਤੁਸੀਂ ਬਸ ਇਹਨੂੰ ਕਹੋ ਵੀ ਚੱਲ ਜਾ ਭਰਾਵਾ, ਜਾ ਅਗਾਂਹ ਜਾ, ਅਗਾਂਹ ਜਾ ਕੇ, ਬਸ ਇਹਦੇ ਦੁਆਲੇ ਹੋਣ ਦੀ ਲੋੜ ਨਹੀਂ ਹੈਗੀ। ਇੰਨੀ ਕੁ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਬਾਕੀ ਤੁਸੀਂ ਸਾਰੇ ਜਾਣੇ ਸਿਆਣੇ ਆ, ਮੈਂ ਉਮੀਦ ਕਰਦਾ ਕਿ ਆਓ ਆਪਾਂ ਸਾਰੇ ਜਾਣੇ ਕੇਵਲ ਤੇ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਸਮੇਂ ਦੀਆਂ ਹਕੂਮਤਾਂ ਜਦੋਂ ਧੱਕਾ ਕਰਦੀਆਂ ਨੇ ਤਾਂ ਧੱਕਾ ਕਰਨ ਵਾਲਿਆਂ ਦੇ ਖਿਲਾਫ ਸੀਨੇ ਤਾਣ ਕੇ ਖੜਨ ਵਾਲਿਆਂ ਦੇ ਨਾਲ ਖੜਿਆ ਕਰੋ, ਜਿੰਨਾ ਕੁ ਤੁਹਾਡੇ ਕੋਲ ਹੋ ਸਕੇ, ਜਿੰਨਾ ਕੁ ਹੋ ਸਕੇ ਆਪਣੀ ਸਮਰੱਥਾ ਦੇ ਮੁਤਾਬਕ। ਬਸ ਇੰਨੀ ਕੁ ਮੇਰੀ ਬੇਨਤੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।